ਲੈ ਵੀ ਮਿੱਤਰੋ ਨਾ ਦੇਖ ਲਓ ਯਾਰ ਕੱਟੀਆਂ ਨਿੱਕੀਆਂ ਨਿੱਕੀਆਂ ਹਨਾ, ਤੇ ਬਾਕੀ ਕੀ ਕਸੂਰ ਇਹਨਾਂ ਦਾ ਜਿਹੜੀਆਂ ਯੂਪੀ ਨੂੰ ਜਾਂਦੀਆਂ ਨੇ, ਤੁਸੀਂ ਦੇਖ ਲਓ ਹਨਾ। ਤੇ ਵਿੱਚ ਵਿੱਚ ਚੰਗੀਆਂ ਚੰਗੀਆਂ ਮੱਝਾਂ ਤੇ ਕੱਟੀਆਂ, ਤੇ ਆਪਾਂ ਤੁਹਾਨੂੰ ਦਿਖਾਉਣੇ ਆ ਇੱਕ ਵਾਰੀ ਹਨਾ। ਤੇ ਚੰਗੀਆਂ ਚੰਗੀਆਂ ਕੱਟੀਆਂ ਯਾਰ ਲੋਕ ਪਾਲਣ ਨੂੰ ਹਟ ਗਏ, ਪਤਾ ਨਹੀਂ ਕੀ ਕਾਰਨ ਆ। ਤੇ ਆਹ ਦੇਖ ਲਓ ਜਿਹੜੀਆਂ ਸਾਰੀਆਂ ਸਾਰੀਆਂ ਯੂਪੀ ਨੂੰ ਜਾ ਰਹੀਆਂ ਬਾਈ, ਦੇਖ ਲਓ ਹਨਾ ਕਿੰਨਾ ਮਾਲ। ਤੇ ਇਹਦੇ ਵਿੱਚੋਂ ਜੇ ਆਪਾਂ ਮਿਹਨਤ ਕਰਨੀ ਹੋਵੇ ਤਾਂ ਵਧੀਆ ਕੱਟੀਆਂ ਤਿਆਰ ਕਰਕੇ ਵੇਚ ਸਕਦੇ ਆ। ਦੇਖੋ ਕੱਟੀਆਂ ਦੇਖੋ ਯਾਰ ਇੱਕ ਵਾਰੀ, ਕੀ ਕਸੂਰ ਇਹਨਾਂ ਦਾ ਹਜੇ ਹਨਾ। ਇਹਦਾ ਮੰਨ ਲਓ ਵੀ ਹਜੇ ਨਵੇਂ ਦੁੱਧ ਵੀ ਨਹੀਂ ਹੋਈਆਂ, ਛੋਟੀਆਂ ਨੇ। ਜਿਹੇ ਜਿਹੀ ਕੱਟੀ ਤੁਹਾਨੂੰ ਚਾਹੀਦੀ ਆ ਕਾਟੂ ਮਾਲ ਦੇ ਵਿੱਚੋਂ ਕੱਢ ਕੇ ਤੁਸੀਂ ਲਿਜਾ ਸਕਦੇ ਹੋ। ਰਾਮਪੁਰੇ ਮੰਡੀ ਲੱਗਦੀ ਇੱਕ ਤਰੀਕ ਨੂੰ, ਤੇ ਇੱਥੇ ਜਿਹੇ ਜਿਹੀ ਕੱਟੀ ਤੁਸੀਂ ਮਰਜ਼ੀ ਭਾਲ ਕੇ ਲੈ ਜਾਓ, ਠੀਕ ਆ। ਜਿਹੜੇ ਭਰਾ ਕਹਿੰਦੇ ਕੱਟੀਆਂ ਦੇਖੋ ਤਾਜ਼ੀ ਸੂਈ ਆ ਹਨਾ, ਤੇ ਮੰਨ ਲਾ ਤਾਜ਼ੀ ਸੂਈ ਆ, ਬੱਚਾ ਬੈਠਾ ਇਹ ਤੋਕੜ ਆ ਗਈ ਹਨਾ। ਤੇ ਇਹੋ ਜਿਹੀਆਂ ਮੱਝਾਂ ਯਾਰ ਝੋਟੀਆਂ ਲਿਆ, ਝੋਟੀ ਹਨਾ ਚੰਗੀ ਬਿਲਕੁਲ ਸਾਫ਼ ਥਣ ਲੇਵੇ ਦੀ ਆ। ਤੇ ਆ ਬੱਚਾ ਯਾਰ ਦੇ ਇਹਦਾ ਕੀ ਕਸੂਰ ਆ ਹਨਾ। ਤੇ ਇੱਕ ਉਹ ਬੈਠੀ ਤਾਜ਼ੀ ਸੂਈ ਹੋਈ ਆ, ਬੱਚਾ ਬੈਠਾ ਨਾਲ। ਤੇ ਵਧੀਆ ਵਧੀਆ ਜਿਹੜੀਆਂ ਚੱਲ ਕੋਈ ਮੰਨੀ ਆਪਾਂ ਜਿਵੇਂ ਹਨਾ ਕਹਿ ਦਈਏ ਇਹੋ ਜਿਹੀ ਤਾਂ ਆਪਾਂ ਕਹਿ ਦਈਏ ਵੀ ਜਾਂਦੇ ਆ, ਜਿਹੜੇ ਚੰਗੇ ਤੋਂ ਚੰਗੇ ਯਾਰ ਉਹ ਵੀ ਬਾਹਰ ਜਾ ਰਹੀਆਂ ਨੇ। ਤੇ ਪੰਜਾਬ ਨੂੰ ਕੀ ਹੋ ਚੱਲਿਆ ਹਨਾ, ਕਿਉਂ ਨਹੀਂ ਲੋਕ ਪਾਲਦੇ, ਕੀ ਕਾਰਨ ਆ ਬਾਈ? ਤੇ ਫੇਰ ਕਹਿ ਦੇਣਗੇ ਮੱਝ ਢਾਈ ਲੱਖ ਦੀ ਹੋ ਗਈ, ਮੱਝ ਨੇ ਤਾਂ ਹੋਣੀ ਆ ਨਾ ਢਾਈ ਲੱਖ ਦੀ। ਤੇ ਤੁਸੀਂ ਦੇਖ ਲਓ ਯਾਰ ਹਨਾ ਲੋਕਾਂ ਦੇ ਕਾਟੂ ਮਾਲ ਵਾਲਾ ਕਿੰਨਾ ਮਾਲ ਤੇ ਕਿੰਨਾ ਮਾਲ ਜਾ ਰਿਹਾ ਬਾਹਰ ਬਾਈ ਹਨਾ। ਤੇ ਚੰਗੇ ਤੋਂ ਚੰਗੇ ਹਨਾ। ਕੀ ਰੇਟ ਕਰਿਆ ਬਾਈ ਇਹਦਾ? ਤੀਹ ਹਜ਼ਾਰ ਆ। ਦੇਖੋ ਤੀਹ ਹਜ਼ਾਰ ਬਾਈ ਕੱਟੀ ਜੇ ਮੰਨ ਲਾ ਵੇਚ ਰਿਹਾ, ਜੇ ਇਹੀ ਕੱਟੀਆਂ ਆਪਾਂ ਲੈ ਕੇ ਪਾਲਣੀ ਹੁਣ ਵਧੀਆ ਬਾਈ। ਤੇ ਠੀਕ ਆ ਬਾਈ, ਤੇ ਆਪਾਂ ਇਹੋ ਜਿਹੀਆਂ ਕੱਟੀਆਂ ਲੈ ਕੇ ਪਾਲਣੀਆਂ ਹੁਣ ਹਨਾ ਤਾਂ ਕਿੱਥੇ ਜਾਂਦੀ ਗੱਲ ਆ। ਤੇ ਮੱਝਾਂ ਮਹਿੰਗੀਆਂ ਨਾ ਹੋਣ, ਇਸ ਕਰਕੇ ਜਿਹੜੀਆਂ ਮੱਝਾਂ ਦਿਨੋਂ ਦਿਨ ਬਾਈ ਮਹਿੰਗੀਆਂ ਹੋਈ ਜਾਂਦੀਆਂ ਨੇ, ਇਸ ਕਾਰਨ ਆ ਵੀ ਇਹ ਸਾਰੀਆਂ ਕੱਟੀਆਂ ਜਿਹੜੀਆਂ ਯੂਪੀ ਨੂੰ ਜਾ ਰਹੀਆਂ ਹਨਾ। ਤੇ ਬਚਾ ਲਓ ਭਰਾਵੋ, ਜੇ ਬਚਾਈਆਂ ਜਾਂਦੀਆਂ ਤਾਂ ਇੱਕ ਇੱਕ ਬੰਦਾ ਦੋ ਦੋ ਕੱਟੀਆਂ ਇੱਕ ਇੱਕ ਪਾਲ ਵੀ ਲਵੇ ਨਾ ਤਾਂ ਬਹੁਤ ਹੀ ਮੰਨ ਲਓ ਫਰਕ ਪੈ ਜਾਣਾ ਰੇਟਾਂ ਦੇ ਉੱਤੇ। ਜਿਹੜੇ ਮੱਝਾਂ ਦੇ ਰੇਟ ਨਾ ਇਸ ਕਰਕੇ ਵੱਧ ਹੋ ਜਾਂਦੇ ਆ, ਤੇ ਤਾਂ ਵੱਧ ਨੇ ਵੀ ਮੰਨ ਲਾ ਬਾਹਰ ਜਾਈ ਜਾਂਦੀਆਂ ਕੱਟੀਆਂ ਸਾਰੀਆਂ। ਜੇ ਇਹਦੇ ਵਿੱਚੋਂ ਕੋਈ ਬਰੀਡ ਦੀ ਵੀ ਨਿਕਲ ਸਕਦੀ ਆ, ਪਰ ਇਹ ਜਾਂਦੇ ਸਿੱਧਾ ਯੂਪੀ। ਵੱਡੀਆਂ ਮੱਝਾਂ ਵੀ ਤੇ ਛੋਟੀਆਂ ਕੱਟੀਆਂ ਵੀ। ਜੇ ਕੱਟੀਆਂ ਚੰਗੀ ਸੇਵਾ ਕਰੀ ਜਾਵੇ ਤਾਂ ਆਪਾਂ ਇਹਨਾਂ ਨੂੰ ਚੰਗਾ ਮਿਨਰਲ ਮਿਕਸਚਰ ਪਾ ਕੇ ਜਾਂ ਕੋਈ ਫਰਿਆਕ ਆ ਪਾਊਡਰ ਖਵਾ ਕੇ ਜਾਂ ਦਵਾਈਆਂ ਖਵਾ ਕੇ ਇਹਦਾ ਹੱਲ ਹੋ ਜਾਂਦਾ। ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ। ਕਈ ਵਾਰ ਨਾ ਆਪਾਂ ਇਹ ਚੀਜ਼ਾਂ ਕਰਦੇ ਨਹੀਂ ਹੈਗੇ ਹਨਾ। ਜਿਵੇਂ ਕੱਟੀਆਂ ਤਿਆਰ ਕਰਨੀਆਂ, ਉਹਨਾਂ ਨੂੰ ਚੰਗਾ ਪਾਊਡਰ ਖਵਾਇਆ ਜਾਵੇ, ਨਾਲ ਵਿਟਾਮਿਨ ਐਚ ਕੋਈ ਰੈਟ ਐਚ ਵਗੈਰਾ ਕੋਈ ਵੀ ਚੀਜ਼ ਪਾਈ ਜਾਵੇ ਤਾਂ ਵਧੀਆ ਕੱਟੀਆਂ ਤਿਆਰ ਹੋ ਜਾਣਗੀਆਂ।
ਤੇਰੇ ਕੋਲੇ ਵੱਡੀ ਚੀਜ਼ ਕਿਹੜੀ?
ਇਹੀ
क्या आप अपने पशुपालन की नींव मजबूत करना चाहते हैं या अपने पशुओं से अधिक लाभ प्राप्त करना चाहते हैं? आपके डेयरी फार्म के बच्चे जितना जल्दी बड़े होकर तैयार होंगे, आपका पशुपालन भी उतना ही मजबूत होगा। आज से ही छोटे बच्चों को राइट काफ पिलाएं। राइट काफ बच्चों को बीमारियों से बचाता है और उनका वजन और हाइट को बढ़ाता है। राइट काफ पिलाने का तरीका: छह महीने के बच्चे को बीस एम एल, एक साल के बच्चे को पच्चीस एम एल और दो साल के बच्चे को तीस एम एल दे सकते हैं।
पशुपालन की नींव राइट का।
ਸਪੈਸ਼ਲੀ ਬੂਰੀਆਂ ਕੱਟੀਆਂ ਜੋੜਾ ਤੇ ਕੱਟੀਆਂ ਵੀ ਸਿਰਾ ਨੇ ਹਨਾ। ਤੇ ਬਾਕੀ ਬਾਈ ਕੋਲੇ ਕੱਟੀਆਂ ਦਾ ਕੰਮ ਆ, ਹਰੇਕ ਮੰਡੀ ਤੇ ਕੱਟੀਆਂ ਲੈ ਕੇ ਆਉਂਦਾ ਹੁੰਦਾ, ਆਉਂਦਾ ਵੀ ਸ਼ੌਕੀਨ ਲੈ ਕੇ ਹਨਾ।
ਇੱਕ ਪੰਜ
ਜਿਵੇਂ ਹੁਣ ਭਰਾ ਕਹਿੰਦੇ ਯਾਰ ਕੱਟੀਆਂ ਲੈ ਕੇ ਪਾਲ ਲਈਏ, ਮੱਝਾਂ ਹੋ ਗਈਆਂ ਮਹਿੰਗੀਆਂ, ਠੀਕ ਹੈ। ਤੇ ਇਸ ਕਰਕੇ ਬੂਰੀਆਂ ਦੀ ਵੀ ਜ਼ਿਆਦਾ ਡਿਮਾਂਡ ਆ ਥੋੜੀ ਜੀ। ਤੇ ਬਾਕੀ ਆਪਾਂ ਦੋ ਨਗ ਦਿਖਾਉਣੇ ਆ ਬੂਰੀਆਂ ਚੰਗੀਆਂ ਕੱਟੀਆਂ। ਲੈ ਬਾਈ ਆਪਣੇ ਨਾਲ ਹੋਣਗੇ ਬਾਈ, ਕੀ ਨਾਮ ਬਾਈ ਉਹਨਾਂ ਨੂੰ?
ਬਾਈ ਮਨਪ੍ਰੀਤ ਸਿੰਘ ਮਣੀ ਆ ਜੀ ਆਪਣਾ।
ਠੀਕ ਆ, ਇੱਧਰ ਨੂੰ ਜੀ ਬਾਈ ਮਨਪ੍ਰੀਤ ਮਣੀ। ਮਣੀ ਬਾਈ ਪਿੰਡ ਕਿਹੜਾ ਦੱਸਿਆ ਜੀ?
ਹਾਂਜੀ ਬਾਈ, ਜੌਲਾਂ ਰਾਏਕੋਟ ਦੇ ਕੋਲੇ ਜੀ।
ਜੌਲਾ ਰਾਏਕੋਟ ਦੇ ਕੋਲੇ, ਲੁਧਿਆਣਾ ਜਿਹੜਾ ਹਨਾ।
ਹਾਂਜੀ ਹਾਂਜੀ ਹਾਂਜੀ, ਲੁਧਿਆਣਾ ਜੀ।
ਠੀਕ ਆ, ਇੱਕ ਵਾਰੀ ਮਣੀ ਨੰਬਰ ਬੋਲ ਬਾਈ।
ਬਾਈ ਅਠਾਸੀ ਸੱਤ ਇੱਕੀ ਛਿਆਹਠ ਤਿੰਨ ਅੱਸੀ।
ਹੂੰ ਠੀਕ ਆ। ਤੇ ਮਣੀ ਜੇ ਆਪਾਂ ਗੱਲ ਕਰ ਲਈਏ ਬਾਈ, ਆਪਾਂ ਕੱਟੀਆਂ ਦੇ ਕੰਮ ਕਿੰਨੇ ਕੁ ਸਾਲ ਹੋ ਗਏ?
ਬਾਈ ਸਪੈਸ਼ਲ ਕੱਟੀਆਂ ਦਾ ਕੰਮ ਹੀ ਆਪਣੇ ਕੋਲ। ਬਾਈ ਦੋ ਸਾਲ ਹੋ ਗਏ ਆਪਾਂ ਕੱਟੀਆਂ ਦਾ ਕੰਮ ਹੀ ਆਪਣਾ।
ਦੋ ਸਾਲਾਂ ਤੋਂ।
ਹਾਂਜੀ ਹਾਂਜੀ।
ਤੇ ਮੰਨ ਲਾ ਵੀ ਕਿਸੇ ਤਰ੍ਹਾਂ ਦਾ ਕੋਈ ਲਾਂਭਾ ਤਾਂ ਨਹੀਂ ਆ ਰਿਹਾ?
ਨਹੀਂ ਬਾਈ, ਲਾਂਭੇ ਵਾਲਾ ਕੰਮ ਨਹੀਂ ਕੋਈ, ਜੋ ਸੌਦਾ ਹੁੰਦਾ ਸਹੀ ਦੱਸ ਕੇ ਦਿੰਦੇ, ਐਵੇਂ ਨਹੀਂ ਕਹਿੰਦੇ ਵੀ ਆ ਉਹ।
ਸਹੀ, ਬਿਲਕੁਲ। ਆਨਲਾਈਨ ਵੀ ਭੇਜ ਦਿੰਦੇ ਪੂਰੀ ਤਸੱਲੀ ਤੇ।
ਹਾਂਜੀ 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 ਵੀਰੇ, ਦਹੱਲੀ ਦੇ ਬਾਈ।
ਠੀਕ ਹੈ। ਲੈ ਮਣੀ ਤੋਰ ਇੱਕ ਨੰਬਰ ਵਾਲੀ ਕੱਟੀ ਕਰਾਂ। ਇੱਕ ਨੰਬਰ ਵਾਲੀ ਕੱਟੀ ਤੁਸੀਂ ਤੁਰਦੀ ਚੈੱਕ ਕਰ ਲਓ ਬਾਈ, ਠੀਕ ਆ। ਤੇ ਪੂਰੀ ਮੰਨ ਲਓ ਚੰਗੀ ਕੱਟੀ ਆ, ਥੋੜਾ ਸਿੰਗ ਮੋੜਦੀ ਜਾਂਦੀ ਆ ਤੇ ਕਈ ਵਾਰ ਹੁਣ ਸਿੰਗਾਂ ਨਾਲ ਕੋਈ ਛੇੜਛਾੜ ਨਹੀਂ ਕਰੀ ਹੋਈ, ਨਹੀਂ ਮਤਲਬ ਗੋਲ ਵੀ ਹੋ ਜਾਂਦੇ। ਤੇ ਬਾਕੀ ਮਣੀ ਦਾ ਸਾਫ਼ ਕੰਮ ਆ, ਕੱਟੀਆਂ ਲਿਆ ਕੇ ਵੇਚਦਾ, ਹਰੇਕ ਮੰਡੀ ਦੇ ਆਪਾਂ ਨੂੰ ਮਿਲਦਾ ਹੁੰਦਾ ਹਨਾ। ਤੇ ਬੂਰੀਆਂ ਕੱਟੀਆਂ ਬਾਈ ਕੋਲੇ ਦੋ ਨੇ, ਦੋਨੇ ਆਪਾਂ ਤੋਰ ਕੇ ਦਿਖਾ ਦੀਆਂ। ਤੇ ਮਣੀ ਝੋਲੀ ਝੋਲੀ ਦਿਖਾ ਬਈ ਹੱਥ ਮਾਰ ਕੇ ਕਿਵੇਂ ਆ ਥਣ ਥਣ। ਬਾਕੀ ਤੁਹਾਨੂੰ ਥਣਾ ਸਪੇਸ ਸਪੂਸ ਦਿਖਾਉਣੇ ਆ ਮਿੱਤਰੋ, ਤੇ ਇੱਕ ਵਾਰੀ ਤੁਸੀਂ ਚੈੱਕ ਕਰ ਲਓ ਨੇੜੇ ਹਨਾ। ਤੇ ਚੰਗਾ ਮੰਨ ਲਓ ਥਣ ਲੱਗਿਆ ਕੱਲਾ ਕੱਲਾ ਤੇ ਪੂਰੀ ਸਪੇਸ ਤੇ ਆ। ਤੇ ਮਣੀ ਜੇ ਆਪਾਂ ਇਹਦੀ ਗੱਲ ਕਰ ਲਈਏ ਬਈ, ਇਹ ਕੱਟੀ ਦੀ ਮੰਨ ਲਾ ਕਿੰਨੇ ਟਾਈਮ ਦੀ ਹੋ ਗਈ?
ਬਾਈ ਸੋਲਾਂ ਸਤਾਰਾਂ ਮਹੀਨੇ ਦੀ ਮਾਲਕਾਂ ਨੇ ਕਿਹਾ ਆਪਾਂ ਨੂੰ ਬਾਈ।
ਸੋਲਾਂ ਸਤਾਰਾਂ ਮਹੀਨਿਆਂ ਦੀ।
ਹਾਂਜੀ ਹਾਂਜੀ ਹਾਂਜੀ
ਠੀਕ ਆ। ਤੇ ਮੰਨ ਲਾ ਛੋਟੀ ਹੈ ਤਾਂ ਹਨਾ।
ਹਾਂਜੀ ਹਾਂਜੀ ਵੀਰੇ, ਛੋਟੀ
ਠੀਕ ਆ। ਤੇ ਮਾਂ ਦਾ ਕੀ ਰਿਕਾਰਡ ਕੂ ਸੀ?
ਬਾਈ ਆਪਾਂ ਨੂੰ ਮਾਂ ਦਾ ਪਤਾ ਨਹੀਂ, ਐਵੇਂ ਆਪਾਂ ਝੂਠ ਨਹੀਂ ਬੋਲਦੇ ਨਾ ਆਪਾਂ ਕੰਮ ਕੀਤਾ।
ਆਪਾਂ ਮੰਨ ਲਾ ਬਾਹਲਾ ਨਹੀਂ ਪੁੱਛਦੇ ਅਸਾਂ, ਚੰਗੀ ਕੱਟੀ ਲੱਗੀ ਤਾਂ ਕੋਈ ਲੈ ਲੈਣੇ।
ਹਾਂਜੀ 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 ਹਾਂਜੀ। ਜੇ ਕੋਈ ਜੇ ਕੋਈ ਰਿਕਾਰਡ ਵਾਲੀ ਅਗਲਾ ਜਿਵੇਂ ਦੱਸ ਉਵੇਂ ਦੱਸ ਦਿੰਦੇ ਬਾਈ, ਇਹਦਾ ਕੋਈ ਰਿਕਾਰਡ ਨਹੀਂ ਪਤਾ।
ਠੀਕ ਹੈ। ਹੂੰ ਉਹ ਉਸ ਲੋਟਾ ਹਾਂ।
ਹਾਂਜੀ ਹਾਂਜੀ ਵੀਰੇ।
ਠੀਕ ਹੈ। ਤੇ ਮਣੀ ਇਹਦਾ ਬਈ ਰੇਟ ਕੀ ਕਰਤਾ? ਜਾਇਜ਼ ਜਾਇਜ਼ ਮਾਨਦਾਨ ਕਿੰਨਾ ਕਰਦੇ ਆ?
ਰੇਟ ਬਾਈ ਬਵੰਜਾ ਹਜ਼ਾਰ ਇਹਦਾ। ਹਾਂਜੀ ਬਿਲਕੁਲ ਬਾਈ, ਕਰ ਦਾਂਗੇ, ਕੋਈ ਵੀਡੀਓ ਦੇਖ ਕੇ ਆਊ ਬੰਦਾ ਆਪਾਂ ਕਰ ਦਾਂਗੇ, ਦੋ ਹਜ਼ਾਰ ਰੁਪਇਆ ਛੋੜ ਦਾਂਗੇ ਵੀਡੀਓ ਦੇਖ ਕੇ ਆਊ।
ਠੀਕ ਠੀਕ ਆ। ਬਵੰਜਾ ਹਜ਼ਾਰ ਰੇਟ ਕਰਦਾ ਬਾਈ, ਦੋ ਹਜ਼ਾਰ ਰੁਪਏ ਜੇ ਕਹਿੰਦਾ ਵੀਡੀਓ ਦੇਖ ਕੇ ਆਉਂਦਾ ਦੱਸਦਾ ਆਪਾਂ ਨੂੰ, ਉਹਦਾ ਮਾਨਤਾਨ ਕਰੂਗਾ। ਤੇ ਚੱਲ ਕਈ ਵਾਰ ਬਾਈ ਦੂਰੋਂ ਨੇੜੋਂ ਆਂਦਾ, ਮਾਨਤਾਨ ਥੋੜਾ ਜਿਹਾ ਰੇਟ ਜ਼ਿਆਦਾ ਕਰੀ, ਥੋੜਾ ਜਿਹਾ ਹੋਰ ਕਰ ਦੇ।
ਕਰ ਦਾਂਗੇ ਬਾਈ, ਕੋਈ ਗੱਲ ਨਹੀਂ।
ਠੀਕ ਆ। ਚੰਗੀ ਕੱਟੀ ਆ ਮਿੱਤਰੋ, ਸੋਲਾਂ ਮਹੀਨਿਆਂ ਦੀ ਆ। ਬਾਕੀ ਤੁਸੀਂ ਜਾਂਚ ਪਰਖ ਕੇ ਖਰੀਦ ਸਕਦੇ ਹੋ। ਤੇ ਦੋ ਨੰਬਰ ਵਾਲੀ ਤੋਰ ਮਣੀ ਕੀ ਕਹਿੰਦੀ ਕੱਟੀ, ਦੋ ਨੰਬਰ ਵਾਲੀ ਵੀ ਕੱਟੀ ਚੰਗੀ ਆ। ਤੇ ਬਾਕੀ ਦੋ ਬਾਈ ਕੋਲ ਅੱਜ ਬੂਰੀਆਂ ਕੱਟੀਆਂ ਲੈ ਕੇ ਆਇਆ ਸੀ ਸਪੈਸ਼ਲ।
ਇੱਕ ਬਾਈ ਵੇਚਤੀ ਕਾਲੀ, ਚੌਦਾਂ ਸੱਤਰ ਦਸ ਦੀ ਕੱਟੀ ਵੇਚਤੀ।
ਵੇਚਤੀ? ਅੱਛਾ, ਰਿਕਾਰਡ ਸੀ ਪੂਰਾ।
ਹਾਂਜੀ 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 ਹਾਂਜੀ।
ਲੈ ਬਾਈ ਕੋਲ ਚੌਦਾਂ ਸੱਤਰ ਦਸ ਦੀ ਕੱਟੀ ਆਈ ਸੀ ਅੱਜ ਐਚ ਐਲ ਡੀ ਵੀ ਸੀਮੈਂਟ ਦੀ, ਹਰਿਆਣਾ ਗਵਰਨਮੈਂਟ ਦਾ, ਤੇ ਉਹ ਕੱਟੀ ਹੋ ਗਈ ਸੇਲ। ਵਿਦ ਪ੍ਰੂਫ ਸੀਗੇ ਬਾਈ ਕਹਿੰਦਾ, ਵਿਦ ਪ੍ਰੂਫ ਕੱਟੀ ਵਿਕ ਗਈ ਮੋਹਰਾ ਨਸਲ ਦੀ। ਤੇ ਬਾਈ ਕੋਲ ਦੋ ਕੱਟੀਆਂ ਰਹਿ ਗਈਆਂ ਬੂਰੀਆਂ। ਤੇ ਬਾਕੀ ਤੁਸੀਂ ਦੂਜੀ ਕੱਟੀ ਦੇਖ ਲਈ ਮਿੱਤਰੋ ਤੁਰਦੀ, ਤੇ ਡਿਟੇਲ ਆ ਜਿਹੜੀ ਆਪਾਂ ਪੁੱਛ ਕੇ ਦਿੰਨੇ ਆ। ਸਿੰਗ ਇਹ ਵੀ ਕੁੰਡਾ ਕਰਦੀ ਆਉਂਦੀ ਆ। ਤੇ ਬਾਕੀ ਝੋਲੀ ਝੋਲੀ ਦਿਖਾਵਣੀ ਕਿਵੇਂ ਆ, ਝੋਲੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ ਤੇ ਕੀ ਕਰਦੀ ਆ, ਮੰਨ ਲਾ ਕਹੇ ਥਾਨੇ ਹਨਾ। ਤੇ ਬਾਕੀ ਠੰਡੀ ਆ ਕੱਟੀ, ਕੱਲਾ ਕੱਲਾ ਥਾਣਾ ਸਪੇਸ ਤੇ।
ਦੇਖੋ
ਤੇ ਮਣੀ ਬਾਈ, ਜੇ ਆਪਾਂ ਇਹਦੀ ਗੱਲ ਕਰ ਲਈਏ ਤਾਂ ਕਿੰਨੇ ਮਤਲਬ ਟਾਈਮ ਦੀ ਹੋ ਗਈ?
ਬਾਈ, ਇਹ ਅਠਾਰਾਂ ਕੁ ਮਹੀਨੇ ਦੀ ਆ, ਇਹ ਉਹਦੇ ਨਾਲੋਂ ਵੱਡੀ ਆ ਕੱਟੀ।
ਅਠਾਰਾਂ ਮਹੀਨੇ ਦੀ ਹੋ ਗਈ, ਵੱਡੀ ਉਹ ਤੋਂ।
ਹਾਂਜੀ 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 ਹਾਂਜੀ
ਤੇ ਮੰਨ ਕੇ ਚੱਲ ਵੀ ਥੋੜੀ ਸਾਂਭ ਸੰਭਾਲ ਕਰਕੇ ਤਾਂ ਮੰਨ ਲਾ ਲਵੀ ਆ ਕੰਮ ਹਨਾ।
ਹਾਂਜੀ ਹਾਂਜੀ ਵੀਰੇ, ਹਾਂਜੀ ਹਾਂਜੀ।
ਤੇ ਇਹਦਾ ਵੀ ਕੋਈ ਹੈ ਕਿ ਮੰਨ ਲਾ ਗਾਰੰਟੀ ਫਰੰਟੀ?
ਨਹੀਂ, ਕੋਈ ਗਰੰਟੀ ਨਹੀਂ ਵੀਰੇ ਆਪਣਾ।
ਕੋਈ ਗਾਰੰਟੀ ਫਰੰਟੀ ਨਹੀਂ, ਠੀਕ ਆ। ਤੇ ਮਣੀ ਬਈ ਮੰਨ ਲਾ ਕੀ ਰੇਟ ਕਰਤਾ ਇਹਦਾ? ਜਾਇਜ਼ ਆ, ਜਾਇਜ਼ ਆ।
ਇਹਦਾ ਪੰਜਾਹ ਹਜ਼ਾਰ ਰੁਪਏ ਵੀਰੇ, ਜਾਇਜ਼ ਆ ਵੀਰੇ।
ਕਿੰਨਾ ਮਾਨਤਾਨ ਹੋ ਜੂ?
ਉਹ ਕਰ ਦਾਂਗੇ ਬਾਈ, ਕੋਈ ਗੱਲ ਨਹੀਂ,
ਠੀਕ ਆ। ਬਾਈ ਕਹਿੰਦਾ ਰੇਟ ਪੰਜਾਹ ਹਜ਼ਾਰ ਆ ਮਿੱਤਰੋ, ਮਾਨਤਾਨ ਮੌਕੇ ਤੇ ਕਹਿੰਦਾ ਕਰਕੇ ਤੋਰਾਂਗੇ। ਜੇਕਰ ਕੋਈ ਮਣੀ ਜੋੜਾ ਖਰੀਦਦਾ ਬਾਈ
ਕਰ ਦਾਂਗੇ ਬਾਈ, ਖੁਸ਼ ਕਰਕੇ ਤੋਰਾਂਗੇ ਬੰਦੇ ਨੂੰ ਆਪਾਂ ਬਾਈ।
ਉਹੇ ਜਿਹਾ। ਲੈ ਮਿੱਤਰੋ, ਜੇਕਰ ਕੋਈ ਜੋੜਾ ਖਰੀਦਦਾ ਬਾਈ ਕਹਿੰਦਾ ਉਹੇ ਜਿਹਾ ਮਾਨਤਾਨ ਕਰਕੇ ਤੋਰਾਂਗੇ, ਮੁੜਨ ਨਹੀਂ ਦਿੰਦੇ ਯਾਰ, ਕਹਿੰਦਾ ਖੁਸ਼ ਕਰਕੇ ਤੋਰਾਂਗੇ। ਬਾਕੀ ਮਣੀ ਇੱਕ ਵਾਰੀ ਐਡਰੈਸ ਹੋਰ ਬੋਲ ਦੇ ਬਾਈ।
ਬਾਈ ਪਿੰਡ ਆਪਣਾ ਜੌਲਾਂ ਗਾ, ਰਾਏਕੋਟ ਦੇ ਕੋਲੇ ਜੀ, ਤੇ ਜ਼ਿਲ੍ਹਾ ਜ਼ਿਲ੍ਹਾ ਲੁਧਿਆਣਾ ਜੀ।
ਹੂੰ ਜ਼ਿਲ੍ਹਾ ਲੁਧਿਆਣਾ ਤੇ ਮੋਬਾਈਲ ਨੰਬਰ?
ਅਠਾਸੀ ਸੱਤ ਇੱਕੀ ਬਾਈ ਛਿਆਹਠ ਤਿੰਨ ਅੱਸੀ,
ਹੂੰ ਬਾਕੀ ਬਾਈ ਨਾਲ ਮਿੱਤਰੋ ਸੰਪਰਕ ਕਰ ਲਿਓ। ਤਿੰਨ ਕੱਟੀਆਂ ਲੈ ਕੇ ਪਹੁੰਚੇ ਸੀ ਅੱਜ, ਤੇ ਇੱਕ ਕੱਟੀ ਜਿਹੜੀ ਚੌਦਾਂ ਦਾ ਸੱਤਰ ਦੀ ਸੀਗੀ, ਉਹ ਰਿਕਾਰਡ ਵਾਲੀ ਸੀਗੀ, ਠੀਕ ਆ, ਉਹ ਸੇਲ ਹੋ ਗਈ, ਉਹ ਸੇਲ ਹੋ ਗਈ, ਰਿਕਾਰਡ ਵਾਲੀ ਸੀਗੀ।
ਚੌਦਾਂ ਸੱਤਰ ਦਸ ਦੀ ਬਾਈ। ਹਰ ਰਿਕਾਰਡ ਸੀ, ਬ- ਪੂਰਾ ਰਿਕਾਰਡ ਪਿਆ ਬਾਈ ਆਪਣੇ ਕੋਲ। ਹਾਂਜੀ ਹਾਂਜੀ ਵੀਰੇ, ਸਹੀ।
ਤੇ ਬਾਕੀ ਤੁਸੀਂ ਬਾਈ ਨਾਲ ਸੰਪਰਕ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ। ਜੇਕਰ ਕਈ ਵਾਰ ਕਿਸੇ ਨੇ ਜੋੜਾ ਲੈਣਾ ਤਾਂ ਜੋੜਾ ਖੁੱਲੇ ਆਫਰ ਤੇ ਮਿਲ ਜੂਗਾ। ਚੰਗੀ ਲੱਗੀ ਵੀਡੀਓ ਸ਼ੇਅਰ ਲਾਈਕ ਜ਼ਰੂਰ ਕਰਿਓ। ਧੰਨਵਾਦ।